ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਰਾਹੀਂ ਨਿਤਨੇਮ ਦੀਆਂ ਬਾਣੀਆਂ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਹਾਂ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ subscribe, ਵੀਡੀਓ ਨੂੰ like ਅਤੇ share ਕਰਨਾ ਨਾ ਭੁੱਲਣਾ। ਨਿਤਨੇਮ ਦੀਆਂ ਬਾਣੀਆਂ। ਸਵੇਰ ਅੰਮ੍ਰਿਤ ਵੇਲੇ ਦੀਆਂ ਬਾਣੀਆਂ: ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ। ਸ਼ਾਮ ਵੇਲੇ ਦੀ ਬਾਣੀ ਰਹਿਰਾਸ ਸਾਹਿਬ। ਰਾਤ ਵੇਲੇ ਸੌਣ ਸਮੇਂ ਦੀ ਬਾਣੀ ਕੀਰਤਨ ਸੋਹਿਲਾ ਸਾਹਿਬ। ਜਪਜੀ ਸਾਹਿਬ। ਜਪਜੀ ਸਾਹਿਬ ਦੀ ਪਾਵਨ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਇਹ ਪਾਵਨ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਰੰਭ ਤੇ ਹੀ ਅੰਗ ਨੰਬਰ ਇੱਕ ਤੋਂ ਲੈ ਕੇ ਅੰਗ ਨੰਬਰ ਅੱਠ ਤੱਕ ਸੁਭਾਇਮਾਨ ਹੈ। ਵਿਦਵਾਨਾਂ ਵੱਲੋਂ ਇਸ ਬਾਣੀ ਨੂੰ ਪੂਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰ ਨਿਚੋੜ ਤੱਤ ਕਿਹਾ ਗਿਆ ਹੈ। ਇਸ ਪਾਵਨ ਬਾਣੀ ਦੀਆਂ ਕੁੱਲ ਅਠੱਤੀ ਪੌੜੀਆਂ ਤੇ ਦੋ ਸ਼ਲੋਕ ਹਨ। ਜਾਪ ਸਾਹਿਬ। ਜਾਪ ਸਾਹਿਬ ਦੀ ਪਾਵਨ ਬਾਣੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਮਹਾਨ ਰਚਨਾ ਹੈ। ਇਹ ਬਾਣੀ ਵੀ ਜਪਜੀ ਸਾਹਿਬ ਵਾਂਗ ਸ੍ਰੀ ਦਸਮ ਗ੍ਰੰਥ ਦੇ ਆਰੰਭ ਵਿੱਚ ਹੀ ਸੁਭਾਇਮਾਨ ਹੈ। ਇਸ ਦੇ ਕੁੱਲ ਇੱਕ ਸੌ ਨੜਿਨਵੇਂ ਬੰਦ ਹਨ। ਇਸ ਬਾਣੀ ਦਾ ਵਿਸ਼ਾ ਪ੍ਰਭੂ ਦੀ ਉਸਤਤ ਤੇ ਵਡਿਆਈ ਹੈ। ਇਸ ਬਾਣੀ ਵਿੱਚ ਦਸ ਤਰ੍ਹਾਂ ਦੇ ਛੰਦਾਂ ਨੂੰ ਬਾਈ ਵਾਰ ਵਰਤਿਆ ਗਿਆ ਹੈ। ਤਵ ਪ੍ਰਸਾਦ ਸਵਈਏ। ਇਹ ਪਾਵਨ ਬਾਣੀ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਚਨਾ ਹੈ। ਇਹਨਾਂ ਸਵਈਆਂ ਦੀ ਕੁੱਲ ਗਿਣਤੀ ਦਸ ਹੈ ਅਤੇ ਇਹ ਦਸਮ ਗ੍ਰੰਥ ਦੀ ਮਹਾਨ ਰਚਨਾ ਅਕਾਲ ਉਸਤਤ ਦਾ ਹਿੱਸਾ ਹਨ। ਇਹਨਾਂ ਸਵਈਆਂ ਵਿੱਚ ਗੁਰੂ ਜੀ ਨੇ ਮਾਇਆ ਅਤੇ ਫੋਕਟ ਦੇ ਕਰਮ ਕਾਂਡਾਂ ਦਾ ਖੰਡਨ ਕੀਤਾ ਹੈ ਤੇ ਪ੍ਰਭੂ ਦੀ ਪ੍ਰੇਮਾ ਭਗਤੀ ਤੇ ਜ਼ੋਰ ਦਿੱਤਾ ਹੈ। ਚੌਪਈ ਸਾਹਿਬ। ਚੌਪਈ ਸਾਹਿਬ ਦੀ ਪਾਵਨ ਬਾਣੀ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਮਹਾਨ ਰਚਨਾ ਹੈ। ਇਹ ਬਾਣੀ ਦਸਮ ਗ੍ਰੰਥ ਵਿੱਚ ਦਰਜ ਬਾਣੀ ਚਰਿੱਤਰੋਪਖਿਆਨ ਦਾ ਹਿੱਸਾ ਹੈ। ਇਹ ਬਾਣੀ ਵਿਸ਼ੇ ਵਿਕਾਰਾਂ ਤੋਂ ਰੱਖਿਆ ਲਈ ਪ੍ਰਭੂ ਅੱਗੇ ਅਰਦਾਸ ਬੇਨਤੀ ਰੂਪ ਹੈ। ਇਹ ਬਾਣੀ ਰਹਿਰਾਸ ਦਾ ਵੀ ਹਿੱਸਾ ਹੈ। ਆਨੰਦ ਸਾਹਿਬ। ਆਨੰਦ ਸਾਹਿਬ ਦੀ ਪਾਵਨ ਬਾਣੀ ਸ੍ਰੀ ਗੁਰੂ ਅਮਰਦਾਸ ਜੀ ਦੀ ਰਚਨਾ ਹੈ।
ਇਹ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਗ ਨੰਬਰ ਨੌ ਸੌ ਸਤਾਰਾਂ ਤੋਂ ਲੈ ਕੇ ਨੌ ਸੌ ਬਾਈ ਤੱਕ ਰਾਮਕਲੀ ਰਾਗ ਵਿੱਚ ਦਰਜ ਹੈ। ਇਸ ਬਾਣੀ ਦੀਆਂ ਕੁੱਲ ਚਾਲੀ ਪੌੜੀਆਂ ਹਨ ਅਤੇ ਇਸ ਬਾਣੀ ਵਿੱਚ ਗੁਰੂ ਜੀ ਨੇ ਅਸਲ ਆਤਮਿਕ ਆਨੰਦ ਦੀ ਪ੍ਰਾਪਤੀ ਦਾ ਰਸਤਾ ਦੱਸਿਆ ਹੈ। ਰਹਿਰਾਸ ਸਾਹਿਬ। ਇਸ ਪਾਵਨ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜਪਜੀ ਸਾਹਿਬ ਤੋਂ ਬਾਅਦ ਦੂਜਾ ਸਥਾਨ ਪ੍ਰਾਪਤ ਹੈ। ਗੁਰੂ ਸਾਹਿਬ ਜੀ ਵੱਲੋਂ ਸ਼ਾਮੀ ਸੂਰਜ ਡੁੱਬੇ ਇਸ ਬਾਣੀ ਦੇ ਪਾਠ ਕਰਨ ਦਾ ਹੁਕਮ ਹੈ। ਸੋਹਿਲਾ ਸਾਹਿਬ। ਇਸ ਪਾਵਨ ਬਾਣੀ ਦਾ ਪਾਠ ਰਾਤ ਨੂੰ ਸੌਣ ਲੱਗਿਆਂ ਕਰਨ ਦਾ ਹੁਕਮ ਹੈ। ਇਸ ਵਿੱਚ ਕੁੱਲ ਪੰਜ ਸ਼ਬਦ ਹਨ। ਸੌਣ ਲੱਗਿਆਂ ਇਸ ਬਾਣੀ ਦਾ ਪਾਠ ਕਰਨ ਨਾਲ ਰਾਤ ਨੂੰ ਭੈੜੇ ਸੁਪਨੇ ਨਹੀਂ ਆਉਂਦੇ ਤੇ ਨਾ ਕਿਸੇ ਪ੍ਰਕਾਰ ਦਾ ਡਰ ਆਦਿ ਲੱਗਦਾ ਹੈ। ਇਸ ਲਈ ਸਾਨੂੰ ਰਾਤ ਨੂੰ ਸੌਣ ਲੱਗਿਆਂ ਇਸ ਬਾਣੀ ਦਾ ਪਾਠ ਕਰਕੇ ਸੌਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।